ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਸੁੱਧ ਨੂੰ ਚਾਣ ਵਾਲੇ ਲੱਖਾਂ ਲੋਕਾਂ ਦੀ ਅਰਦਾਸਾਂ ਸਦਕਾ ਮਾਤਾ ਚਰਨ ਕੌਰ ਦੀ ਇੱਕੋ ਇੱਕ ਪੁੱਤਰ ਨੇ ਜਨਮ ਲਿਆ ਹੈ ਤੁਸੀਂ ਵੀ ਸੁਣੋ ਬਰਕਾਉ ਸਿੰਘ ਨੇ ਮੀਡੀਆ ਨੂੰ ਸੰਬੋਧਨ ਕਰਦਿਆਂ ਹੋਇਆ ਕੀ ਕੀ ਕਿਹਾ ਅਕਾਲਪੁਰਖ ਵੈਗਰੂ ਦਾ ਉਸ ਤੋਂ ਬਾਅਦ ਸਮੁੱਚੇ ਸੰਸਾਰ ਦੇ ਵਿੱਚੋਂ ਕਰੋੜਾਂ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਲੋਕਾਂ ਦੀਆਂ ਦੁਆਵਾਂ ਅਰਦਾਸਾਂ ਜੋਦੜੀਆਂ ਜਿਸ ਦਿਨ ਤੋਂ ਬੇਟਾ ਗਿਆ ਉਸ ਦਿਨ ਤੋਂ ਇਨੇ ਲੋਕਾਂ ਨੇ ਪਾਸ ਜਿਸ ਤਰ੍ਹਾਂ ਵੀ ਕਿਸਦਾ ਕੋਈ Hindu, Muslim ਸਾਰੇ ਧਰਮਾਂ ਦੇ ਲੋਕਾਂ ਨੇ ਆਪੋ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਤੇ ਅੱਜ ਵਾਹਿਗੁਰੂ ਨੇ ਉਹਨਾਂ ਨੂੰ ਸਾਰੀਆਂ ਅਰਦਾਸਾਂ ਨੂੰ ਸੰਕਾਰ ਕਰਦੇ ਹੋਏ ਸ਼ੁਭਦੀਪ ਦਾ ਛੋਟਾ ਵੀ ਇੱਕ ਜਿਹਦਾਤ ਆਪਣੀ ਝੋਲੀ ਪਾਈ ਹੈ ਤਾਂ ਮੈਂ ਸੋਚੇ ਸੰਸਾਰ ਭਰ ਦੇ ਵਿੱਚ ਸ਼ੁਭਦੀਪ ਨੂੰ ਪਿਆਰ ਕਰਨ ਵਾਲਿਆਂ ਦਾ ਤੈਨੂੰ ਧੰਨਵਾਦ ਕਰਦਾ ਸਾਰਿਆਂ ਦਾ ਤਵਾਇਗ ਨੂੰ ਕਰੇ ਸਾਰਿਆਂ ਦੇ ਘਰ ਅੰਦਰਸ਼ਤੀ ਖੁਸ਼ੀ ਰਖੇ ਰਹੇ ਕਿਸ ਤਰ੍ਹਾਂ ਦੇ ਹਾਲਤ ਨੇ ਬੇਟੇ ਦੇ ਮਾਤਾ ਕੀ ਦੇ ਹਾਲਤ ਕਿਸ ਤਰ੍ਹਾਂ ਦੇ ਠੀਕ ਹੈ ਬਿਲਕੁਲ ਸਿਹਤਜਾਬ ਨੇ ਇਹ ਬੱਚਾ ਵੀ ਬਿਲਕੁਲ ਤੰਦਰੁਸਤ ਹੈ ਮੱਕੀ ਜੋ ਹਸਪੀਟਲ ਦੀ ਪ੍ਰਕਿਰਿਆ ਹੁੰਦੀ ਉਹ ਤਾਂ ਥੋੜੀ ਬਹੁਤੀ ਹੈਗੀ ਪਰ ਤੂੰ ਬਿਲਕੁਲ ਕੁਸ਼ਲ ਮੰਗਲ ਦੁਨੀਆ ਭਰ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ ਅੱਜ ਇਸ ਦਿਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ ਮਤਲਬ ਜਿਸ ਦਿਨ ਤੋਂ ਇਹ ਸ਼ੁਭਦੀਪ ਗਿਆ ਇਸ ਦੁਨੀਆ ਤੋਂ ਕਿਉਂਕਿ ਉਹ ਹਰ ਇੱਕ ਪਰਿਵਾਰ ਦਾ ਮੈਂਬਰ ਬਣ ਚੁੱਕਾ ਸੀ ਹਰ ਇੱਕ ਮਾਂ ਦਾ ਪੁੱਤ ਬਣ ਚੁੱਕਾ ਸੀ ਹਰ ਇੱਕ ਭੈਣ ਨੇ ਉਹਨੂੰ ਆਪਣਾ ਭਰਾ ਮੰਨਿਆ ਸੀ ਮੈਂ ਆਪ ਖੁਦ ਹੈਰਾਨ ਹਾਂ ਕਿ ਮੈਨੂੰ ਉਹਦਾ ਬਾਪ ਹੋਣ ਦੇ ਨਾਤੇ ਵੀ ਮਨੀ ਮਾਂ ਨੂੰ ਸਮਝ ਨਹੀਂ ਸਕਿਆ ਵੀ ਮੇਰੇ ਘਰੇ ਕਿਸ ਚੀਜ਼ ਨੇ ਜਨਮ ਲਿਆ ਇਹਦੀ ਕਿੰਨੀ ਕਿਰਤਿਬ ਹੈ ਇਹਦਾ ਕਿੱਡਾ ਕ ਵੱਡਾ ਕਦ ਹੈ ਪਰੰਤੂ ਜਦੋਂ ਉਸ ਨੇ ਇਸ ਦੁਨੀਆ ਨੂੰ ਅਲਵਿਦਾ ਕਿਹਾ ਉਹਦੇ ਸੰਸਕਾਰ ਤੇ ਉਮੜੀਆਂ ਭੀੜਾਂ ਨੇ ਮੇਰਾ ਦਿਮਾਗ ਖੋਲ੍ਹਿਆ ਕਿਤੇ ਇੱਕ ਮੈਨੂੰ ਪਤਾ ਲੱਗਿਆ ਵੀ ਥੋੜਾ ਨਹੀਂ ਤਾਂ ਅਰਬਾਂ ਲੋਕਾਂ ਦੇ ਦਿਲਾਂ ਦੇ ਵਿੱਚ ਵੱਸਦਾ ਹੈ ਉਸ ਦਿਨ ਤੋਂ ਹੀ ਲੋਕਾਂ ਦਾ ਆਉਣਾ ਜਾਣਾ ਮੇਰਾ ਖਿਆਲ ਦੋ ਸਾਲ ਹੋ ਗਏ ਹਲੇ ਵੀ 1200 ਬੰਦਾ ਦਿੱਲੀ ਘਰੇ ਅਫਸੋਸ ਵਜੋਂ ਪਹੁੰਚ ਰਿਹਾ ਦੂਰ ਦਰਾਡੇ ਤੋਂ ਕੋਈ ਵੀ ਸਟੇਟ ਦਾ ਨਹੀਂ ਉਹਦਾ ਕੋਈ ਘੇਰਾ ਸੀਮਤ ਰਿਹਾ ਕੋਈ ਵਿਸ਼ਵ ਦਾ ਨਹੀਂ ਰਿਹਾ ਹਰ ਇੱਕ ਮੁਲਕ ਦੇ ਵਿੱਚੋਂ ਗੋਰੇ ਕੀ ਕਾਲੇ ਕੀ ਹਰ ਇੱਕ ਵਰਗ ਤੋਂ ਸਾਨੂੰ ਪਿਆਰ ਵੀ ਮਿਲਿਆ ਸਾਨੂੰ ਹੌਸਲਾ ਵੀ ਮਿਲਿਆ ਜਿਸ ਤਰ੍ਹਾਂ ਮੈਂ ਜੇ ਉਹਦੇ ਜਿਹੜਾ ਕਨਾਉਣੇ ਕਤਲ ਦੀ ਗੱਲ ਕਰਾਂ ਜਿਸ ਤਰ੍ਹਾਂ ਸਰਕਾਰਾਂ ਦਾ ਰਵਈਆ ਇੰਨਾ ਜਿਆਦਾ ਨਿਰਾਸ਼ਾਜਨਕ ਹੈ ਕਿਉਂਕਿ 2 ਸਾਲ ਦੇ ਵਿੱਚ ਹਲੇ ਤੱਕ ਮੈਨੂੰ ਕੇਸ ਸਟਾਰਟ ਕਰਨ ਦੀ ਆਗਿਆ ਵੀ ਨਹੀਂ ਮਿਲੀ ਮਤਲਬ ਇੰਨੀ ਥਿੱਲੀ ਕਾਰਬੀਆਰੀ ਮੈਂ ਕਹਿ ਸਕਦਾ ਇਸ ਗੱਲ ਨੂੰ ਨੰਬਰ 2 ਤੇ ਮੇਰਾ ਖਿਆਲ ਇਹਨਾਂ ਦਰਿੰਦਿਆਂ ਨੂੰ ਵੀ ਇਸ ਗੱਲ ਦੇ ਤੋਂ ਸਾਵਧਾਨ ਲੈਣਾ ਚਾਹੀਦਾ ਤੁਸੀਂ ਦੇਖੋ ਜਦੋਂ ਦਾ ਬੱਚੇ ਦੀ ਇਹ ਖਬਰ ਨਸ਼ਰ ਹੋਈ ਹੈ ਉਸ ਤੋਂ ਬਾਅਦ ਮੇਰਾ ਖਿਆਲ ਇੰਟਰਨੈਟ ਵੀ ਹੈਂਗ ਹੋਇਆ ਤੇ ਤਾਂ ਇੰਨੀਆਂ ਦੁਆਵਾਂ ਇੰਨੇ ਲੋਕਾਂ ਦੀ ਮਰੂ ਭਾਵਨਾ ਦਾ ਖਲਵਾੜ ਕੀਤਾ ਇਸ ਗੈਂਗਸਟਰ ਬਾਦ ਤਾਂ ਸਰਕਾਰ ਨੂੰ ਮੈਂ ਚਾਹੁੰਦਾ ਇਸ ਗੱਲ ਦੇ ਉੱਤੇ ਧਿਆਨ ਦੇਵੇ ਨਿਕਟ ਲਾ ਐਂਡ ਆਰਡਰ ਦੀ ਹਾਲਤ ਕਾਰੋਬਾਰੀ ਜਿਹੜਾ ਕੋਈ ਆਪਣਾ ਕਾਰੋਬਾਰ ਕਰਦਾ ਪੜ੍ਹ ਲਿਖ ਕੇ ਕੋਈ ਡਾਕਟਰ ਬਣਦਾ ਇੰਜੀਨੀਅਰ ਬਣਦਾ ਦੁਕਾਨਦਾਰ ਵਪਾਰੀ ਹਨ ਪਰ ਸਾਰਿਆਂ ਦਾ ਹੀ ਜਿਹੜਾ ਆਪੇ ਵੇਖਿਆ ਉਹ ਕੋਈ ਬਹੁਤਾ ਨਹੀਂ ਹੈ ਇੱਕ ਖੌਫ ਦਾ ਮਾਹੌਲ ਹੈ ਪੰਜਾਬ ਦੇ ਵਿੱਚ ਤੁਸੀਂ ਜੇਕਰ ਇੰਨੀ ਖੁਸ਼ੀ ਦੇ ਵਿੱਚ ਤੁਸੀਂ ਸਾਰੇ ਲੋਕ ਇੰਨੇ ਸ਼ਰੀਕ ਹੋਏ ਹੋ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸੰਸਾਰ ਭਰ ਦੇ ਉੱਤੇ ਅੱਜ ਦੇ ਦਿਨ ਨੂੰ ਕਿਵੇਂ ਲੋਕ ਖੁਸ਼ੀ ਮਨਾ ਰਹੇ ਨੇ ਗੁਰਦੁਆਰੇ ਮੰਦਰਾਂ 'ਚ ਜਾ ਜਾ ਕੇ ਅਰਦਾਸਾਂ ਕਰਾ ਰਹੇ ਨੇ ਦੇਗਾਂ ਕਰਾ ਰਹੇ ਨੇ ਜਾ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰ ਰਹੇ ਨੇ ਜਾ ਕੇ ਤਾਂ ਕਿ ਇੱਕ 2 ਕਰੋੜੀ ਦਾ ਬੰਦਾ ਜਿਹਨੂੰ ਸਾਡੀ ਸੈਂਟਰ ਸਰਕਾਰ ਨੇ 268 ਲਾ ਕੇ ਸੇਫ ਕਰ ਲਿਆ ਵੀ ਉਹ ਕਿਸੇ ਸਿੱਧੂ ਦੀ ਪੇਸ਼ੀ ਦੇ ਉੱਤੇ ਹਾਜ਼ਰ ਨਾ ਹੋਵੇ ਤਾਂ ਮੈਂ ਇਹਨਾਂ ਗਵਰਨਮੈਂਟ ਨੂੰ ਪੁੱਛਣਾ ਚਾਹੁੰਨਾ ਕਿ ਮੇਰਾ ਪੁੱਤ 2 ਕਰੋੜ ਰੁਪਏ ਟੈਕਸ ਭਰਦਾ ਹੋਇਆ ਵੀ ਤੁਸੀਂ ਉਹਨੂੰ ਜਾਨਵਰਾਂ ਤੋਂ ਵੱਧ ਮੌਤ ਦਿੱਤੀ ਤੇ ਉਸ ਦੇ ਵਿੱਚ ਕੀ ਗੁਣ ਹੈ ਜਿਹੜਾ ਉਹਨੂੰ ਤੁਸੀਂ ਇੰਨਾ ਸੰਭਾਲ ਕੇ ਰੱਖਿਆ ਹੋਇਆ ਤੁਸੀਂ ਲੋਕ ਮੈਂ ਤੁਹਾਡੇ ਪ੍ਰੈਸ ਦੇ ਮਾਧਮ ਦੇ ਨਾਲ ਉਹਨਾਂ ਦਾ ਸਵਾਲ ਪੁੱਛਣਾ ਚਾਹਣਾ ਕਿ ਗਿਰੇ ਸਰਕਾਰ ਦੇ ਕਮਾਊ ਨਾਗਰਿਕ ਨੇ ਜਿਹੜੇ ਸਰਕਾਰ ਦਾ ਖਜ਼ਾਨਾ ਭਰਦੇ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਤੁਸੀਂ ਬਦਮਾਸ਼ਾਂ ਦੀ ਪੁਸ਼ਤਪਨਾਹੀ ਕਰਦੇ ਜਿੰਦਾਂ ਨੇ ਮੇਰੇ ਬੇਟੇ ਦਾ ਕਤਲ ਕਰਨ ਤੋਂ ਬਾਅਦ ਖੁੱਪ ਕੇ ਜ਼ਿੰਮੇਵਾਰੀਆਂ ਲਈਆਂ ਆਪਣਾ ਫਰੋਤੀਆਂ ਦਾ ਘੇਰਾ ਵਧਾਇਆ ਉਹਨਾਂ ਉਹਨਾਂ ਸਾਰੇ ਗੈਂਗਸਟਰਾਂ ਨੂੰ ਇੱਕ ਡੀਐਸਪੀ ਲੈਵਲ ਦੀ ਸਿਕਿਉਰਿਟੀ ਦਿੰਦੀ ਐ ਸਰਕਾਰ ਜਿਹੜੀ ਮੈਨੂੰ ਇਹ ਕਿਤੇ ਲੱਗਦਾ ਹੈ ਮੇਰੇ ਮੁਲਕ ਦਾ ਵਪਾਰੀ ਦੁਕਾਨਦਾਰ ਕਮਾਈ ਕਰਨ ਵਾਲੇ ਲੋਕ ਜਿਹੜੇ ਸਰਕਾਰ ਦਾ ਖਜ਼ਾਨਾ ਭਰਦੇ ਉਹਨਾਂ ਨੂੰ ਬਦਮਾਸ਼ਾਂ ਦੀ ਸਿਕਿਉਰਿਟੀ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ ਤੁਹਾਡੇ ਸਾਹਮਣੇ ਇੱਕ ਅਦਾਲਤ ਦੇ ਵਿੱਚ ਮੇਰੇ ਨਾਲ ਮੇਰੇ ਤਿੰਨ ਕਨਸਲੈਂਟ ਹੁੰਦੇ ਨੇ ਪਰੰਤੂ ਜਿੱਦੇ ਇਹਨਾਂ ਚੋਂ ਕੋਈ ਵੀ ਜਿਹੜੇ ਮੇਨ 10 12 ਪੇਸ਼ ਹੁੰਦੇ ਨੇ ਤਾਂ ਇੱਕ ਡੀਐਸਪੀ ਅਧਿਕਾਰੀ ਚੈਨ ਬਣਾ ਕੇ ਚੱਲਦੇ ਨੇ ਤੇ ਉਹਨਾਂ ਦੇ ਕੋਈ ਜੇਲ ਮੈਨੂਅਲ ਦੇ ਅਨੁਸਾਰ ਨਹੀਂ ਵਰਦੀ ਹੱਤਕੜੀ ਬਿਲਕੁਲ ਬ੍ਰਾਂਡਡ ਟੀ-ਸ਼ਰਟਾਂ ਪਾ ਕੇ ਜਿਸ ਤਰ੍ਹਾਂ ਮੈਂ ਇਸ ਜਿਹੜਾ ਕਲਚਰ ਨੂੰ ਪ੍ਰਮੋਟ ਕੀਤਾ ਜਾ ਰਿਹਾ ਸਭ ਦੇ ਸਾਹਮਣੇ ਤੇ 1% ਵੀ ਕਿਸੇ ਗੱਲ ਦੇ ਉੱਤੇ ਰੋਕ ਨਹੀਂ ਲੱਗੀ ਤੇ ਅਸੀਂ ਅੱਜ ਤੱਕ ਹਾਂ ਮੈਂ ਇਹ ਗੱਲ ਕਰੇ ਇੱਕ ਅਦਾਲਤ ਜਿਹੜੀ ਸਭ ਤੋਂ ਸਰਵਤ ਜਿੱਥੇ ਜਾ ਕੇ ਹਰ ਇੱਕ ਇਨਸਾਨ ਦਾ ਲੇਖਾ ਦੇਣਾ ਹੈ ਉਹਨੇ ਆਪਣੇ ਹੱਕ ਦੇ ਵਿੱਚ ਇੱਕ ਫੈਸਲਾ ਦਿੱਤਾ ਆਪਣੇ ਰਿਸਤੇ ਜਖਮਾਂ ਦੇ ਉੱਤੇ ਮਲਮ ਲਾਈਆ ਮੈਂ ਅਕਾਲਪੁਰ ਫਗਵਾਇੰਗਰੂ ਦਾ ਲੱਖ ਲੱਖ ਸ਼ੁਕਰਾਨਾ ਕਰਦਾ ਉਹਨਾਂ ਕਰੋੜਾ ਲੋਕਾਂ ਦੀਆਂ ਜਿਨ੍ਹਾਂ ਨੇ ਮੇਰੇ ਪੁੱਤ ਲਈ ਅਰਦਾਸਾਂ ਕੀਤੀਆਂ ਉਹਨਾਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ ਤੁਹਾਡੀ ਸਾਰੀ ਪ੍ਰੈਸ ਦਾ ਮੈਂ ਧੰਨਵਾਦ ਕਰਦਾ ਤੁਸੀਂ ਸਾਰਿਆਂ ਤੱਕ ਕੀ ਵੀ ਕਰਨ ਨੂੰ ਪੁੱਛਦਾ ਕੀਤਾ ਸਾਰਿਆਂ ਦਾ ਮੈਂ ਤੈਨੂੰ ਧੰਨਵਾਦ ਕਰਦਾ ਸਿਰ ਬੱਚੇ ਦੇ ਨਾਮ ਕੀ ਰੱਖਿਆ ਮੇਰਾ ਮੇਰੇ ਲਈ ਮੇਰੇ ਲਈ ਸ਼ੁਭਦੀਪੀ ਹੈ ਮੇਰੇ ਲਈ ਸ਼ੁਭਦੀਪ ਹੈ ਸੇਮ ਚੇਰਾ ਮੋਰਾ ਬਿਲਕੁਲ ਮੈਂ ਅਕਾਲ ਪੁਰਖ ਦਾ ਧੰਨਵਾਦ ਨਹੀਂ ਕਰ ਸਕਦਾ ਮੇਰੇ ਕੋਲ ਸ਼ਬਦ ਨਹੀਂ ਇਸ ਗੱਲ ਤੇ ਮੈਂ ਭਾਵ ਕੋਈ ਨਾ ਗੱਲ ਕਰਦਾ ਕਰਦਾ ਮੇਰੇ ਲਈ ਉਹੀ ਹੈ ਡਾਕਟਰ ਬਲੌਰ ਜੀ ਬਲੌਰ ਜੀ 30 ਸਾਲ ਪਹਿਲਾਂ ਜਿੰਦੂ ਨੇ ਜਨਮ ਲਿਆ ਅੱਜ ਤੋਂ ਕਿਉਂਕਿ 28 29 ਸਾਲਾਂ ਦਾ ਸੀਗਾ 2 ਸਾਲ ਹੋ ਗਏ तकरीबन 31 ਸਾਲ ਹੋ ਗਏ ਉਸ ਗੱਲ ਨੂੰ ਅੱਜ ਫੇਰ ਮਤਲਬ ਉਹਨੇ ਜਨਮ ਕਰੇ ਕਰ ਲਿਆ ਦੁਬਾਰਾ ਜਨਮ ਲੈ ਲਿਆ ਬਿਲਕੁਲ ਕਿਵੇਂ ਲੱਗ ਰਿਹਾ ਸ਼ਾਇਦ ਜਿਸ ਤਰ੍ਹਾਂ ਦਾ ਉਹਦਾ ਆਪਣਾ ਬੇਬਾਕੀ ਦਾ ਸੁਭਾਅ ਸੀ ਹੈ ਨਾ ਉਹ ਉਹਦੇ ਕਈ ਗਾਣਿਆਂ ਦੇ ਵਿੱਚ ਵੀ ਤੁਸੀਂ ਸੁਣਿਆ ਹੋਣਾ ਇੱਕ ਨਹੀਂ ਭਾਵੇਂ ਮੈਨੂੰ ਮੁੜ ਮੁੜ ਜਨਮ ਲੈਣੇ ਪੈਣਾ ਹੈ ਨਾ ਮੈਂ ਆਪਣੇ ਕੰਮ ਕਰੂੰਗਾ ਪਰੰਤੂ ਇੱਕ ਬੈਕਵਰਡ ਏਰੀਆ ਚ ਉੱਠ ਕੇ ਜਿਸ ਤਰ੍ਹਾਂ ਦੀ ਉਸ ਬੱਚੇ ਦੀ ਸੋਚ ਸੀ ਮੈਂ ਕਹਿੰਦਾ ਵੀ ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਜੇ ਮਾਰਨ ਵਾਲੇ ਉਹ ਨੂੰ ਇੱਕ ਵਾਰ ਵੀ ਮਿਲ ਲੈਂਦੇ ਨੂੰ ਮਾਰਦੇ ਨਹੀਂ ਸੀ ਉਹਨਾ ਉਹਨਾ ਬੰਦਿਆਂ ਨੇ ਮਾਰਦਾ ਜਿਹੜੇ ਕਦੇ ਸ਼ੁਭਦੀਪ ਨੂੰ ਮਿਲੇ ਵੀ ਨਹੀਂ ਸੀ ਜਿਹੜੇ ਉਹਨੂੰ ਸ਼ਕਲ ਤੋਂ ਵੀ ਜਾਣਦੇ ਸ਼ੁਭਦੀਪ ਕੌਣ ਹੈ ਕੀ ਕਰਦਾ ਹੈ ਪਰੰਤੂ ਬੜੇ ਯੋਜਨਾਬੰਦ ਤਰੀਕੇ ਦੇ ਨਾਲ ਉਹਨੂੰ ਮਰਵਾ ਦਿੱਤਾ ਗਿਆ ਉਹਨੇ ਸਿਆਸਤ ਦੇ ਅਰਥ ਹੀ ਬਦਲ ਕੇ ਰੱਖ ਦੇਣੇ ਸੀ ਜੇ ਕਿਤੇ ਉਹ 2026 ਤੱਕ 27 ਤੱਕ ਰਹਿ ਜਾਂਦਾ ਜਿਸ ਤਰ੍ਹਾਂ ਆਦੇ ਮਨਸੂਬੇ ਲੈ ਕੇ ਚੱਲਿਆ ਸੀ ਪਰ ਮੈਂ ਹੁਣ ਜਦ ਬਾਅਦ ਵਿੱਚ ਲੋਕ ਕਹਣਗੇ ਪਤਾ ਨਹੀਂ ਮੈਂ ਹਮਦਰਦੀ ਬਟੋਰਨਾ ਮੈਂ ਮੈਂ ਬਹੁਤਾ ਇਸ ਵਿਸ਼ੇ ਤੇ ਗੱਲ ਨਹੀਂ ਕਰੂੰਗਾ ਪਰੰਤੂ ਮੈਂ ਸਮਝ ਸਕਦਾ ਬਹੁਤ ਵੀ ਉਹ ਕਿਹੜੀਆਂ ਕਿਹੜੀਆਂ ਗੱਲਾਂ ਨੂੰ ਲੈ ਕੇ ਚੱਲਿਆ ਸੀ ਬਜੇ ਛੋਟੇ ਸਿੱਧੂ ਨੇ ਜਨਮ ਲਿਆ ਤੇ ਲੱਗਦਾ ਕਿ ਅੱਜ ਸਿੱਧੂ ਮੂਸੇਵਾਲੇ ਦੀ ਜਿਹੜੀ ਯਾਦ ਹੈ ਦੁਬਾਰਾ ਇੱਕ ਤਾਜ਼ੀ ਜਿਹੀ ਕਿਸੇ ਦੇ ਦਿਲ ਜਰੂਰ ਜਗਾ ਬਸੇ ਇਹ ਕਹ ਲੋ ਵੀ ਇਸ ਦੇ ਜ਼ਖਮ ਕਿ ਕੁਸ਼ਰਾਹਤ ਮਿਲੀ ਹੈ ਮੈਨੂੰ ਅੱਜ ਕਿਉਂਕਿ ਫਿਰ ਵੀ ਮੈਂ ਸ਼ੁਗਰੀਬ ਸਿੱਧੂ ਨੂੰ ਤਾਂ ਨਹੀਂ ਕਹਿ ਸਕਦਾ ਵੀ ਉਹ ਇਹ ਬੱਚਾ ਉਹਦੀ ਜਗ੍ਹਾ ਲੈ ਲਊਗਾ ਪਰ ਉਹ ਤਾਂ ਉਹੀ ਸੀ ਪਰ ਫਿਰ ਵੀ ਇੱਕ ਤੁਹਾਡੇ ਵਿੱਚ ਵਿਚਰਨ ਦੀ ਮੈਨੂੰ ਇੱਕ ਆਸ ਮਿਲੀ ਹੈ ਕਿਉਂਕਿ ਇਹ ਕਹਿੰਦੇ ਨਾ ਪੁੱਤੀ ਗੰਢ ਪਵੇ ਸੰਸਾਰ ਇੱਕ ਇਹਦੀ ਭੁੱਖ ਵੱਡੀ ਹੁੰਦੀ ਹੈ ਤਾਂ ਇਨਸਾਨ ਇਹ ਤੋਂ ਬਿਨਾ ਆਪਣੇ ਆਪ ਨੂੰ ਜਿਹੜਾ ਖਾਲੀਪਨ ਹੁੰਦਾ ਉਹ ਮਹਿਸੂਸ ਕਰਦਾ ਹੈ ਹੈ ਇਹ ਵੀ ਮੈਨੂੰ ਕਿ ਬੱਚਾ ਜੀਵਨ ਹੈ ਉਹ ਇਹਦੇ ਲਿਖੇ ਲਾਵਾਂਗੇ ਤੇ ਥੋੜਾ ਜਿਹਾ ਉਹਦਾ ਸਹਰਾ ਜਾਂ ਮਿਲ ਜੂਗਾ ਠੀਕ ਹੈ ਧੰਨਵਾਦ ਜੀ ਹਾਂ ਠੀਕ ਬਹੁਤ-ਬਹੁਤ ਧੰਨਵਾਦ ਤੁਹਾਡਾ ਮੈਂ ਫੇਰ ਸਾਰੀ ਤੁਹਾਨੂੰ